ਮੇਰੀ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਵਿਖੇ ਕਿਲੇ ਤੇ ਰਹਿ ਰਹੇ ਆ ਤਾਂ ਦੋ ਦਿਨ ਤੋਂ ਸਾਡੇ ਘਰ ਚ ਨਾ ਵੀ ਘਰ ਕੋਈ ਨਹੀਂ ਸੀਗਾ ਦੋ ਦਿਨ ਤੋਂ ਲਗਾਤਾਰ ਤੇ ਜੀ ਕੱਲ ਜਦੋਂ ਅਸੀਂ ਵਾਪਸ ਘਰੇ ਆਏ 6:30 ਵਜੇ ਸ਼ਾਮੀ ਤੇ ਸਾਡੇ ਘਰ ਦਾ ਬਾਹਰਲਾ ਗੇਟ ਲੌਕ ਸੀਗਾ ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ ਬੈੱਡ ਸਾਰੇ ਫੋਲੇ ਹੋਏ ਆ ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਟੋਲੇ ਦੇ ਕਰੀਮ ਸੀਗਾ ਸਾਡਾ 골ਡ ਉਹ ਵੀ ਹੈ ਨਹੀਂਗਾ 30000 ਨਕਦ ਕੈਸ਼ ਸੀਗਾ ਇੱਕ ਮੋਬਾਈਲ ਫੋਨ ਸੀਗਾ ਕੋਈ ਸਾਡੀਆਂ ਬਾਹਰ ਬੈਟਰੀਆਂ ਦੀਆਂ ਤਾਰਾਂ ਸੀਆਂ ਪਈਆਂ ਉਹ ਵੀ ਹੈ ਨਹੀਂ ਦੋ ਸਾਡੇ ਬੈਟਰੀ ਵੱਡੇ ਇੱਕ ਸਾਡਾ ਇੱਕ ਕਿਰਾਏ ਦਾ ਮਕਾਨ ਮਾਲਕਾਂ ਦੋਨੋਂ ਗਾਇਬ ਨੇ ਜੀ ਤੇ ਇਹ ਕਿੱਥੇ ਹੋ ਟਾਈਮ ਮੈਂ ਡਿਊਟੀ ਦਾ ਸੀਗਾ ਜੀ ਲੁਧਿਆਣੇ ਡੈਲੋ ਡਿਊਟੀ ਮੇਰੀ ਉੱਥੇ ਉਹਨਾਂ ਘਰ ਦੇ ਹੁੰਦੇ ਆਪਣੇ ਨਾਲ ਸਸਰਾਲ ਹੈ ਸਾਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ ਜਦੋਂ ਅਸੀਂ ਕੱਲ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ ਪੂਰੀ ਫੋਲਾਫਲਾਈ ਵੀ ਹੋਈ ਪਈ ਸੀ ਪੂਰੀ ਫੋਲਾਫਲਾਈ ਜੀ ਇੱਕ ਉਹਨਾਂ ਦਾ ਐਡਾ ਕਸਬਲ ਹਥਿਆਰ ਪਿਆ ਹੋਇਆ ਵਾ ਸਾਰੇ ਬੈੱਡ ਤੋੜੇ ਹੋਏ ਸਾਰੇ ਲੋਕ ਤੋੜੇ ਹੋਏ ਉਹਨਾਂ ਦਾ ਚਲੋ ਇਸ ਘਟਨਾ ਦਾ ਕਰਤੂ ਕਰ ਅੱਜ ਅਸੀਂ 6.5 ਦੇ ਕਰੀਬ ਆਏ ਹਾਂ ਜੀ ਘਰੇ ਜਦੋਂ ਆ ਕੇ ਹਾਂ ਜੀ ਸ਼ਾਮੀ ਤੇ ਜਦੋਂ ਆ ਕੇ ਮੈਂ ਦਰਵਾਜ਼ਾ ਖੋਲ ਕੇ ਅੰਦਰ ਆਇਆ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ ਅੰਦਰ ਸਾਰੀ ਫੋਲਫਲੇ ਹੋਈ ਹੋਈ ਸੀ ਕੋਲ ਕਿੰਨਾ ਕ ਨੁਕਸਾਨ ਗਿੰਦੇ ਸਾਡਾ ਹੋ ਗਿਆ ਜੀ ਪੰਜ ਤੋਂ ਉੱਪਰ ਹੀ ਹੈ ਸਾਡਾ 3.5 ਤੋਂ ਉੱਪਰ ਕੋਈ ਸਮੱਸਿਆ ਚਰਚਾ ਅਸਲ ਹਾਂ ਜੀ ਦਰਖਾਸਤ ਦੇ ਕੇ ਆਏ ਜੀ ਉੱਥੇ ਬਕਾਇਦਾ ਕੀ ਕਹਿੰਦੇ ਬੇਸ਼ੇ ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ ਉਹਨਾਂ ਨੇ ਪ੍ਰੋਸੈਸ ਉੱਪਰ ਹੀ ਆ ਜੀ ਉਹਨੂੰ ਮੌਕਾ ਦਿੱਤਾ ਨਹੀਂ ਹਜੇ ਤੱਕ ਤਾਂ ਨਹੀਂ ਆ ਰਹੇ ਸ਼ਾਇਦ ਆ ਰਹੇ ਨੇ ਹੁਣ ਕਹਿ ਰਹੇ ਆ ਸਾਨੂੰ ਆ ਰਹੇ ਆ 5 ਘੰਟੇ ਧੜ ਘੰਟਾ ਪਹਿਲਾਂ ਹੋਰ ਕੀ ਮਰਗੀ ਗੱਲੇ ਕਹਿੰਦੇ ਮੰਗਨ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਪਰਪਾਈ ਕੀਤੀ ਜਾਵੇ ਇਨਸਾਫ ਮੇਰਾ ਜਿਹਨਾਂ ਨੇ ਗਲਤ ਕਾਰਵਾਈ ਕੀਤੀ ਉਹਨਾਂ ਸਜ਼ਾ ਦਿੱਤੀ ਜਾਵੇ ਜੀ ਮੇਰਾ ਨਾਂ ਜੀ ਸ੍ਰਿੰਦਰ ਸਿੰਘ ਹੈ ਜੀ ਭਾਜੀ ਕੱਲ ਜਦੋਂ ਭਾਜੀ ਆਇਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀ ਤੇ ਇਹਨਾਂ ਨੇ ਮੈਨੂੰ ਗੁਣ ਕੀਤਾ ਵੀ ਭਾਜੀ ਆਹ ਕੱਲ ਹੋਈ ਹੈ ਆਏ ਅਸੀਂ ਦੇਖਿਆ ਸਾਰਾ ਤੋੜਪੰਨ ਕੀਤੀ ਹੋਈ ਸੀ ਸਾਰਾਤ ਮਾਨ ਚੋਰੀ ਹੋਇਆ ਸੀ ਸਾਰੇ ਬੈੱਡ ਜੋ ਵੀ ਸਾਰਾ ਫੁੱਲਾ ਫੁੱਲੀ ਹੋਈ ਸੀ ਪਰ ਐਡੀ ਬਾਬੇ ਨਾਲ ਦੀ ਧਰਤੀ ਤੇ ਤਾਂ ਬੜਾ ਕਿਦੀ ਪੁੱਤਰ ਐਨੀਆਂ ਚੋਰੀਆਂ ਹੋ ਰੀਆਂ ਹਰ ਪਿੰਡ ਚ ਹਰ ਸ਼ਾਇਦ ਸੇ ਕਈ ਜਗ੍ਹਾ ਚੋਰੀਆਂ ਹੋ ਰਹੀਆਂ ਹੋਰ ਪ੍ਰਸ਼ਾਸਨ ਨੂੰ ਵੀ ਮੰਗਿਆ ਸਾਡੀ ਕਿ ਨੱਥ ਪਾਈ ਜਾਵੇ ਇਹ ਲੋਕਾਂ ਨੂੰ ਜਿਹੜੇ ਇਹ ਕੰਮ ਕਰਦੇ ਆ ਘਰ ਚ ਕਈ ਵੇਲੇ ਲੇਟਰ ਕੱਲੇ ਹੁੰਦੇ ਆ ਤਾਲ ਨੂੰ ਕਿਸੇ ਦਾ ਕੋਈ ਜਾਣਿਤ ਸਾਣ ਵੀ ਹੋ ਸਕਦਾ ਚਲੋ ਇਹ ਤੇ ਮੱਲ ਹੀ ਐ ਕਿ ਪੈਸਾ ਚੋ ਦਾਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁਰਤੇ ਆਣੀ ਕਿਸੇ ਦੀ ਇਹਨਾਂ ਨੂੰ ਨੱਥ ਪੋਣੀ ਚਾਹੀਦੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ